ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਤੇ ਅਸੀਂ ਤੇ ਬਿਲਕੁਲ ਠੀਕ ਠਾਕ ਆਂ ਤੇ ਆਸ ਕਰਦੇ ਆਂ ਕਿ ਤੁਸੀਂ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਗੱਲ ਇਹ ਹੈ ਵੀ ਚੱਲੇ ਹਾਂ ਰਮਦਾਸ, ਨਵਦੀਪ ਨੇ ਲਿਆਉਣਾ ਥੋੜਾ ਬਹੁਤਾ ਸਮਾਨ। ਤੇ ਪਹਿਲਾਂ ਮੈਂ ਤਾਂ ਆਖਣਾ ਵੀ ਨਹੀਂ ਜਾਣਾ, ਚੱਲੇ ਹਾਂ ਖਾਦ ਪਾਉਣ ਵਾਲੀ, ਆਂਦੀ ਨਹੀਂ, ਪਹਿਲਾਂ ਤੁਸੀਂ ਮੇਰੇ ਨਾਲ ਹੀ ਚੱਲੋ। ਫਿਰ ਮੈਂ ਚਲੋ ਚੱਲ ਜਨੇ, ਤਿਆਰ ਹੋਇਆ। ਤੇ ਹੁਣ ਮੈਂ ਆਖਣਾ ਵੀ ਚੱਲੀਏ ਤੇ ਆਂਦੀ ਨਹੀਂ ਜਾਣਾ। ਜੇ ਤੇ ਇੱਕ ਵਾਰੀ ਹੋਰ ਇਹਨੇ ਕਿਹਾ ਨਹੀਂ ਜਾਣਾ ਤੇ ਫਿਰ ਮੈਂ ਵੀ ਰਹਿਣ ਦੇਣਾ। ਹੁਣ ਪੁੱਛਨੇ ਆ ਵੀ ਕਿਉਂ ਨਹੀਂ ਜਾਣਾ। ਤੇ ਦੱਸੋ, ਕਿਉਂ ਨਹੀਂ ਜਾਣਾ ਸ਼ਹਿਰ?
ਜਾਣਾ ਵਾ, ਸ਼ਹਿਰ ਜਾਣਾ, ਕਿਹੜੀ ਗੱਲੋਂ ਨਹੀਂ ਆ?
ਚਲੋ ਫਿਰ ਤੁਰੋ।
ਮੀਂਹ ਆਉਣ ਡਿਆ ਵਾ ਨਾ, ਹਟਦਾ ਏ ਥੋੜਾ ਜਿਹਾ ਤੇ ਫਿਰ ਚੱਲਦੇ ਆ।
ਜੇ ਨਾ ਹਟਿਆ ਤੇ?
ਨਹੀਂ ਹਟੇਗਾ, ਐਡੀ ਗੱਲ ਥੋੜੀ ਵੀ ਹਟਣਾ ਹੀ ਨਹੀਂ ਆ।
ਮੈਂ ਤਾਂ ਹੋਰ ਆ। ਜੇ ਤੇ ਗਿਆ ਹਟ, ਫਿਰ ਤੇ ਠੀਕ ਆ।
ਹੁਣ ਅੱਗੇ ਕਿੰਨਾ ਤੇਜ਼ ਸੀ।
ਉਹ ਇਹ ਗੱਡੀ ਆਂਦਾ ਜਾਣ ਡਈ ਪਾਪਾ।
ਅੱਗੇ ਮੀਂਹ ਕਿੰਨਾ ਤੇਜ਼ ਸੀ ਤੇ ਹੁਣ ਘਟ ਗਿਆ ਵਾ ਥੋੜਾ, ਵੇਖੋ ਤੇ ਹਟ ਹੀ ਜਾਣਾ ਵਾ।
ਆਹੋ, ਹਟ ਤੇ ਜਾਣਾ ਈ। ਹਾਂਜੀ। ਅੱਜ ਟਰੈਕਟਰ ਧੋਣ ਡਿਆ ਏ। ਲਓ ਜੀ।
ਸ਼ਹਿਰੋਂ ਲੈ ਕੇ ਆਉਣੀਆਂ ਸੀ ਲੈਸਾਂ ਸੂਟ ਨੂੰ ਲਾਉਣ ਵਾਸਤੇ, ਤੇ ਹੁਣ ਮੀਂਹ ਆਉਣ ਡਿਆ ਵਾ, ਹਟੇਗਾ ਤੇ ਫਿਰ ਜਾਵਾਂਗੇ।
ਜੀ।
ਤੇ ਮੈਨੂੰ ਮੀਂਹ ਤੋਂ ਵੇਖ ਕੇ ਚੇਤਾ ਆਉਣ ਡਿਆ ਵਾ ਕਿ ਜਦੋਂ ਏਦਾਂ ਮੀਂਹ ਪੈਂਦਾ ਹੁੰਦਾ ਸੀ ਤੇ ਮੰਮੀ ਮੀਂਹ ਦੇ ਵਿੱਚ ਝਾੜੂ ਫੜ ਕੇ ਤੇ ਫੇਰਨ ਲੱਗ ਪੈਂਦੇ ਹੁੰਦੇ ਸੀ ਕਿ ਵਿਹੜਾ ਸਾਫ਼ ਹੋ ਜਾਏਗਾ। ਤੇ ਜਾਂ ਮੰਮੀ ਨੇ ਬਹਾਨੇ ਨਾਲ ਛੱਤ ਤੇ ਚੱਲ ਜਾਣਾ ਕਿ ਉੱਤੇ ਪਾਣੀ ਖਲੋਤਾ ਵਾ ਤੇ ਮੈਂ ਉਹ ਸਾਫ਼ ਕਰ ਆਉਣੀ ਆ।
ਜਾਣੀ ਕਿ ਹੁੰਦਾ ਸੀ ਉਹਨਾਂ ਨੂੰ ਵੀ
ਹਾਂ, ਕਿ ਮੈਂ ਮੀਂਹ 'ਚ ਭਿੱਜਾਂ। ਉਹਨਾਂ ਨੂੰ ਮਜ਼ਾ ਆਉਂਦਾ ਸੀ ਇਹ ਚੀਜ਼ ਦਾ। ਪਰ ਇਹ ਕਿ ਉਹਨਾਂ ਨੂੰ ਥੋੜਾ ਹੁੰਦਾ ਸੀ ਕਿ ਮੈਂ ਸਿਆਣੀ ਆ ਨਾ, ਤੇ ਏਦਾਂ ਮੈਂ ਕਿੱਦਾਂ ਭਿੱਜਾਂਗੀ। ਤੇ ਫਿਰ ਉਹ ਬਹਾਨੇ ਜਿਹੇ ਨਾਲ ਝਾੜੂ ਲੈ ਲੈਂਦੇ ਹੁੰਦੇ ਤੇ ਫਿਰ ਸਾਰੇ ਮੀਂਹ, ਜਿੰਨਾ ਚਿਰ ਮੀਂਹ ਆਉਂਦਾ ਰਹਿਣਾ, ਉਹਨਾਂ ਨੇ ਟਾਈਮ ਝਾੜੂ ਫੇਰਦੇ ਰਹਿਣਾ।
ਨਾਲੇ ਤੇਰਾ ਕੰਮ ਹੋ ਜਾਂਦਾ ਹੁੰਦਾ ਸੀ। ਹਾਂ। ਗੱਲ ਪਤਾ ਕੀ ਸੀ, ਇਹਨਾਂ ਦਿਨਾਂ ਦੇ ਵਿੱਚ ਨਾ ਮੰਮੀ ਨੂੰ ਨਿਕਲਦੀ ਹੁੰਦੀ ਸੀ ਪਿੱਤ। ਉਹ ਜਿੱਦਾਂ ਹੁਣ ਮੀਂਹ ਦੇ ਵਿੱਚ ਹੋਈਏ ਫਿਰ ਜਿੱਦਾਂ ਵੇਖਿਆ
ਹਾਂ, ਉਹ ਫਿਰ ਹਟ ਜਾਂਦੀ ਆ, ਹਾਂ, ਠੀਕ ਹੋ ਜਾਂਦੀ ਆ।
ਤੇ ਉਹ ਤਾਂ ਕਰਕੇ। ਤੇ ਬਾਕੀ ਏਦਾਂ ਮੀਂਹ ਚ ਨਹਾਉਣ ਦਾ ਮਜ਼ਾ ਵੀ ਆਉਂਦਾ ਵਾ।
ਸਹੀ ਗੱਲ ਆ। ਤੇ ਮੁੜ ਕੇ ਜਦੋਂ ਠੰਡ ਲੱਗਦੀ ਆ, ਥੋੜਾ ਕੁ ਟਾਈਮ ਨਹਾ ਲਈਏ, ਫਿਰ ਕਿੰਨੀ ਠੰਡ ਲੱਗਦੀ ਨਾ।
ਜਦੋਂ ਛੋਟੇ ਛੋਟੇ ਹੁੰਦੇ ਆ, ਹੁਣ ਤੇ ਉਹ ਚੀਜ਼ਾਂ ਹੈ ਨਹੀਂ ਗੀਆਂ। ਮੀਂਹ ਪੈਣਾ ਕਰਨਾ ਤੇ ਸਾਈਕਲ ਦੇ ਟਾਇਰ ਹੋਣੇ ਨਾਲ, ਉਹ ਡੰਡੇ ਜਿਹੇ ਫੜੇ ਹੋਣੇ, ਚੱਲਣ ਦੇ ਚੱਲ ਸੋ ਚੱਲ। ਉਹ ਵੇਲਾ ਚੀਜ਼ਾਂ ਖਤਮ ਹੋ ਗਈਆਂ।
ਸਹੀ ਗੱਲ, ਉਹ ਚੀਜ਼ਾਂ ਸਗੋਂ ਵਧੀਆ ਸੀ ਹਨਾ। ਨਿਆਣੇ ਸਾਰੇ ਰਲ ਮਿਲ ਕੇ ਖੇਡਦੇ ਹੁੰਦੇ ਸੀ।
ਭੱਜਦੇ ਦੌੜਦੇ ਸੀ। ਤੇ ਹੁਣ ਤੇ ਰੋਟੀ ਵੀ ਤਾਂ ਨਿਆਣੇ ਘੱਟ ਖਾਂਦੇ, ਕਿਉਂ ਵੀ ਇੰਨਾ ਭੱਜ ਦੌੜ ਹੈ ਨਹੀਂ, ਫੋਨਾਂ 'ਚ ਵੜੇ ਰਹਿੰਦੇ ਨੇ।
ਸਹੀ ਗੱਲ ਆ।
ਤਾਂ ਹੀ ਕਹਿੰਦੇ ਆ ਨਾ ਵੀ ਸਾਡਾ ਨਿਆਣਾ ਆਹ ਵੀ ਨਹੀਂ ਉਹ ਖਾਂਦਾ, ਤਾਂ ਆਹ ਵੀ ਨਹੀਂ ਉਹ ਖਾਂਦਾ। ਜਦੋਂ ਫਿਰਨਾ ਤੁਰਨਾ ਹੀ ਨਹੀਂ ਆ ਤੇ ਫਿਰ ਭੁੱਖ ਕਿੱਥੋਂ ਲੱਗਣੀ?
ਉਹਨੂੰ ਹੁੰਦਾ ਕਿ ਛੇਤੀ ਚੱਲੀਏ, ਉਹਦੇ ਭੈਣੇ ਕੀ ਆ, ਉਹਨੂੰ ਇਹ ਕਿ ਅਸੀਂ ਦਾਦੂ ਪਿੰਡ ਚੱਲੇ ਆ।
ਤਾਂ ਹੀ ਉਹ ਫੜੀ ਫਿਰਨ ਡਿਆ ਦੋਵੇਂ ਚੱਪਲਾਂ ਦੇ ਜੋੜੇ।
ਹਾਂ, ਆਂਦਾ ਇੱਕ ਉੱਥੇ ਜਾ ਕੇ ਪਾ ਲਾਂਗਾ।
ਇੱਕ ਪਾਇਆ ਤੇ ਇੱਕ ਲਾਇਆ।
ਇੱਕ ਆਂਦਾ ਉੱਥੇ ਜਾ ਕੇ ਪਾ ਲਾਂਗਾ।
ਇੱਕ ਪਾਇਆ ਤੇ ਇੱਕ ਹੱਥਾਂ 'ਚ ਫੜਿਆ।
ਇੱਕ ਉੱਥੇ ਜਾ ਕੇ ਕਹਿੰਦਾ ਪਾਵਾਂਗਾ।
ਹੈ ਸਕੀਮ ਤੇ ਆਪਣੀ ਤੇ।
ਮੈਂ ਸੋਚਣ ਡਈ ਜੇ ਮੀਂਹ ਨਾ ਹਟਿਆ ਤੇ ਫੇਰ?
ਫੇਰ ਕੀ ਹੋਏਗਾ?
ਫਿਰ ਸੂਟ ਰਹਿ ਜਾਣਗੇ।
ਤੇ ਰਹਿ ਜਾਣਗੇ ਤਾਂ ਫੇਰ ਕੀ ਹੋ ਚੱਲਿਆ? ਕਿਹੜਾ ਵੀ ਐਡਾ ਸਾਏ ਦਾ ਕੰਮ ਐ ਵੀ ਜ਼ਰੂਰੀ ਚਾਹੀਦੇ ਚਾਹੀਦੇ ਨੇ।
ਮੈਂ ਕਹਿਣ ਡਈ ਕਿ ਚੱਲ ਅੱਜ ਆਪਾਂ ਵੀਡੀਓ ਨਹੀਂ ਸੀ ਬਣਾਉਣੀ, ਛੁੱਟੀ ਆ ਹਿਸਾਬ ਨਾਲ, ਇੱਕ ਹਿਸਾਬ ਨਾਲ ਛੁੱਟੀ ਵਾਲਾ ਹੀ ਹੁੰਦਾ ਦਿਨ।
ਛੁੱਟੀ ਦਾ ਲਾਹਾ ਲਿਆ ਜਾਂਦਾ।
ਵੀਡੀਓ ਨਹੀਂ ਬਣਨੀ ਤੇ ਮੇਰਾ ਇਰਾਦਾ ਸੀ ਵੀ ਲੈਸ ਲੂਸ ਲਿਆ ਕੇ ਥੋੜਾ ਬਹੁਤਾ ਬਣਾਉਂਦੀ ਆ।
ਹਾਂ। ਤੇ ਦੱਸੋ ਜੀ।
ਚੁੱਕੋ ਹੁਣ ਆਂਦਾ।
ਓਏ ਹੋਏ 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 ਹੋਏ, ਫੜਾਂ ਹੁਣ ਆਪਣੇ ਲੱਡੂ ਨੂੰ। ਚੱਲ ਆ ਜਾ, ਆ ਜਾ, ਆ ਜਾ, ਆ ਜਾ। ਆਈ ਮਾਂ। ਦੱਸੋ, ਦੱਸੋ ਤੁਸੀਂ ਵੀ। ਹੈਂ? ਓ ਅਗਮ, ਬੋਲ ਕੁਛ। ਮੀਂਹ ਹਟ ਗਿਆ। ਕਿੱਥੇ ਹਟਿਆ ਜੇ? ਕਿੱਥੇ ਈ?
ਥੋੜਾ ਥੋੜਾ ਆਉਂਦਾ ਐ।
ਹਜੇ ਤੇ ਆਉਣ ਡਿਆ ਈ। ਉਹ ਦੇਖੋ ਮਾੜਾ ਮਾੜਾ। ਚੱਲੀਏ ਹੁਣ?
ਹਾਂਜੀ, ਚਲੋ।
ਉਹ ਫੜ ਲਓ ਛਤਰੀਆਂ ਆਪਣੀਆਂ ਆਪਣੀਆਂ।
ਨਹੀਂ। ਹਾਂ। ਇਦਾਂ ਹੀ ਚੱਲ ਜਾਣੇ ਆ, ਹੁਣ ਕਿੰਨਾ ਕੁ ਐ।
ਇੱਧਰ ਜਾਣ ਦੀ ਗੱਲ ਨਹੀਂ ਹੈਗੀ, ਇੰਨੇ ਕੁ ਚ ਤੇ ਚਲੇ ਜਾਣਾ। ਮੰਨ ਲਓ ਉੱਥੇ ਵੀ ਜੇ ਬਾਜ਼ਾਰ ਚ ਕਿਤੇ ਆਉਣ ਡਿਆ ਪਿਆ, ਗੱਡੀ ਚ ਉਤਰੇ ਤੇ ਆਉਣ ਡਿਆ ਪਿਆ ਤੇ ਫੇਰ?
ਹਾਂ। ਹਾਂਜੀ, ਲੈ ਲੈਣੇ ਆ।
ਜਿੱਥੇ ਇੰਨਾ ਚਿਰ ਖਲੋਤੇ ਰਹੇ, ਫੇਰ ਉੱਥੇ ਹੀ ਗੱਡੀ ਚ ਬਹਿ ਰਾਂਗੇ।
ਕੋਈ ਨਹੀਂ, ਠੀਕ, ਚਲੋ ਫਿਰ।
ਫੜ ਲਓ।
ਚਲੋ।
ਤੇ ਚੱਲੀਏ ਹਨਾ। ਵੇਖ, ਜਾਨਵਰ ਹੁਣ ਪੂਰੇ ਖੁਸ਼ ਨੇ।
ਕਿੰਨਾ ਵਧੀਆ ਠੰਡਾ ਠੰਡਾ ਮਾਹੌਲ ਹੋ ਗਿਆ ਨਾ। ਠੰਡੀ ਹਵਾ ਆਉਂਦੀ
ਜਦੋਂ ਏਦਾਂ ਮੀਂਹ ਆਉਂਦਾ ਹੁੰਦਾ ਸੀ ਨਾ, ਤੇ ਨਿਆਣਿਆਂ ਦੀਆਂ ਅੱਖਾਂ ਵੀ ਜਿਹੜੀਆਂ ਚਿੱਟੀਆਂ ਹੋ ਜਾਂਦੀਆਂ, ਜਿੱਦਾਂ ਸਾਫ਼ ਹੋ ਜਾਂਦਾ ਵਾ। ਮੌਸਮ ਵੇਖ ਕਿੱਡਾ ਸੋਹਣਾ ਉੱਤੇ।
ਮੌਸਮ, ਘੱਟਾ ਮਿੱਟੀ ਸਾਰਾ ਡਿੱਗ ਗਿਆ ਮੀਂਹ ਨਾਲ ਠਾਂ।
ਤੂੰ ਕੀ ਕਹਿਣ ਡਿਆ?
ਪਰਸੋਂ ਮੀਂਹ ਆਉਣ ਡਿਆ ਸੀ।
ਪਰਸੋਂ ਵੀ ਆਉਣ ਡਿਆ ਸੀ?
ਹਾਂ।
ਤੇ ਤੁਸੀਂ ਮੀਂਹ ਦੇ ਵਿੱਚ ਨਹਾਉਂਦੇ ਕਿਉਂ ਨਹੀਂ ਜੇ?
ਉਹ ਨਹਾਤਾ ਏ।
ਕਦੋਂ ਨਹਾਤਾ ਸੀ? ਨਹਾਇਆ ਕਰੋ ਹਾਂ ਮੀਂਹ ਦੇ ਵਿੱਚ।
ਨਹਾਤਾ ਏ।
ਨਹਾਤਾ ਹੈ?
ਹਾਂ।
ਝੂਠ। ਇਹਨੇ ਨਾ ਕਦੀ ਮੀਂਹ ਚ ਨਹਾਤਾ?
ਇਹ ਮੈਨੂੰ ਨਹੀਂ ਲੱਗਦਾ ਸ਼ਾਇਦ।
ਨਾ।
ਨਹੀਂ ਨਹਾਤਾ ਕਦੇ।
ਨਹਾਤਾ ਹੈ, ਚਲੋ ਠੀਕ ਆ, ਮੰਨ ਲੈਂਦੇ ਹਾਂ, ਫੜ ਲਓ ਵੱਡੀ ਬਸ, ਠੀਕ।
ਵਾ ਉਹਨੂੰ ਸ਼ਾਇਦ। ਉਹਨੂੰ ਜ਼ਿਆਦਾ ਚੇਤਾ ਹੋਣਾ ਵਾ।
ਚਲੋ ਫਿਰ।
ਚਲੋ ਫਿਰ।
ਕੀ?
ਕਿਉਂ?
ਕਿਉਂ, ਕੀ ਗੱਲ ਹੋਈ? ਓਏ ਓਏ। ਹੈਂ?
ਫੌਜੀ ਪਾਪਾ ਵਾਲਾ ਇਹ ਮੰਮਾ ਬਣ ਗਏ, ਫੌਜੀ ਪਾਪਾ ਵਾਲੇ ਮੰਮਾ ਬਣ ਗਏ।
ਛੇਤੀ ਪਾਪਾ, ਛਤਰੀ, ਛੇਤੀ ਪਾਪਾ ਵਾਲੇ ਰੋਟੀ।
ਪਾ ਕੇ ਚਲੋ ਲਿਆਈ। ਫੌਜੀ ਪਾਪਾ ਛਤਰੀ ਲਈ ਆ ਮੰਮਾ ਨੇ।
ਤੈਨੂੰ ਪਤਾ ਵੀ ਫੌਜੀਆਂ ਦੀ ਯੂਨੀਫਾਰਮ?
ਨਹੀਂ, ਇੱਥੇ ਹੀ ਆ। ਉਧਰ ਵੇਖ ਲਾ, ਨਿਆਣੇ ਡਹਿ ਪਏ ਨਾ ਖੇਡਣ ਵਾਲੇ। ਹੈਂ?
ਸਹੀ ਗੱਲ।
ਪਿੰਡਾਂ 'ਚ ਹੈਗਾ ਜੇ ਕਿਤੇ ਕਿਤੇ। ਉਹ ਵੇਖ ਲਾ ਨਿਆਣੇ ਖੇਡਣ ਡਏ ਨੇ ਮੀਂਹ 'ਚ।
ਜਾਣ ਕੇ ਵੇਖ ਲਾ ਉਹਨੂੰ ਖੁਬਾ
ਜਾਣ ਕੇ, ਜਾਣ ਕੇ ਤੇ ਉਹ ਸਲਿੱਪਾਂ ਡਏ ਨੇ ਹੁਣ ਕਢਾਉਣ ਉਹਦੀਆਂ। ਜ਼ੋਰ ਲੱਗਣ ਡਏ ਨੇ ਇੱਕ ਦੂਜੇ ਦੇ। ਵੇਖ, ਵੇਖ, ਵੇਖ। ਉਹ ਤੂੰ ਛੱਡ, ਜਿਹੜਾ ਥੱਲੜੇ ਬੰਨ੍ਹਿਆ ਉਹ ਵੀ।
ਵੇਖ ਲਓ ਰੱਬ ਦੇ ਰੰਗ ਹੈਂ, ਕਿੰਨਾ ਮੀਂਹ ਪਾ ਕੇ ਤੇ ਧੁੱਪ ਵੀ ਲਾਤੀ ਹੈ।
ਤੈਨੂੰ ਹੀ ਸਤਾਉਣਾ ਸੀ।
ਚੱਲ ਮੈਨੂੰ ਕੀ ਸਤਾਉਣਾ ਵਾ। ਠੰਡਾ ਵੈਸੇ ਹੋ ਗਿਆ ਇਹ ਬੜਾ ਵਧੀਆ, ਪਰ ਧੁੱਪ ਉਨੀ ਤਿੱਖੀ ਲੱਗੀ ਹੈ।
ਨਹੀਂ ਹਵਾ ਹਵਾ ਠੰਡੀ ਹੋ ਗਈ ਹੈ।
ਹੂੰ ਹੂੰ। ਕੀ ਹੋ ਗਿਆ?
ਕੰਮ ਹੋ ਗਏ ਕਿ ਨਹੀਂ ਸਾਰੇ ਤੇਰੇ?
ਹਾਂਜੀ, ਹੋ ਗਏ।
ਹੋਰ ਕੀ ਚਾਹੀਦਾ ਵਾ? ਕੰਮ ਹੋ ਜਾਂਦਾ, ਸਭ ਕੁਝ ਵਿੱਚ ਹੀ ਆ ਗਿਆ।
ਤੁਹਾਡੇ ਵੀ ਤੇ ਹੋਏ ਨੇ।
ਲੈ ਮੈਂ ਹੁਣ ਮਾੜਾ ਮੋਟਾ ਆਪਣਾ ਨਾਲ ਹੱਥ ਲਾ ਕੇ ਤੇ ਕਰ ਤੇ ਲੈਣਾ ਹੀ ਨਾਲ ਲੱਗਦਾ।
ਠੀਕ।
ਖਾਦ ਲਿਆਉਣ ਵਾਲੀ ਹੀ ਮੈਂ ਰਾਤ ਰਾਦਾ ਸੀ ਸਾਰੀਆਂ ਹੀ ਲੱਦ ਲਿਆਵਾਂਗਾ, ਪਰ ਨਹੀਂ ਲੱਦੀਆਂ ਗਈਆਂ।
ਹੂੰ।
ਹਾਂ, ਅਗਲੇ ਬੰਨੇ ਸੁੱਤਾ, ਤੂੰ ਉੱਥੇ ਉਤਰ ਗਈ ਤੇ ਹਾਂ ਵਾਲੀ ਸੀਟ ਤਾਂ ਨਾ ਹੋਵੇ।
ਹਾਂਜੀ। ਹੂੰ।
ਪਿੱਛੇ ਫਿਰ ਮੈਂ ਇੱਕੋ ਰੱਖੀ, ਦੋ ਡਿੱਗੀ 'ਚ ਰੱਖ ਲਈਆਂ, ਨਹੀਂ ਤਾਂ ਉਦਾਂ ਛੇ ਕੁ ਬੋਰੀਆਂ ਲੈ ਕੇ ਆਉਣੀਆਂ।
ਠੀਕ। ਅਸੀਂ ਤੇ ਗੱਡੀ ਨੂੰ ਵੀ ਆਟੋ ਬਣਾਇਆ।
ਨਹੀਂ, ਮੈਂ ਲਾ ਲਈ ਸਕੀਮ।
ਹਾਂ।
ਇਹ ਕੱਲ ਨੂੰ ਆਉਣਾ ਉਧਰੋਂ, ਤਿੰਨ ਆਉਂਦਿਆਂ ਜਾਂ ਚਾਰ ਉਹ ਲੱਦ ਲਿਆਵਾਂਗੇ।
ਹਾਂਜੀ।
ਸੱਤ ਕੁ ਬੋਰੀਆਂ ਚਾਹੀਦੀਆਂ, ਹੋਰ ਇੱਕ ਇੱਕ ਪਾਉਣੀ ਹੈ, ਇੱਕ ਵੀ ਨਹੀਂ, ਥੋੜੀ ਘੱਟ ਹੀ ਪੈਣੀ ਇੱਕ ਤਾਂ।
ਠੀਕ। ਠੀਕ।